ਔਰ ਜਿੰਨੇ ਵੀ ਤੁਸੀਂ ਸਾਰੇ ਇਸ ਹਲਕੇ ਦੇ ਮੇਰੇ ਸਾਥੀ, ਮੇਰੇ ਲੀਡਰ ਸਾਹਿਬਾਨ, ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਤੁਹਾਨੂੰ ਪ੍ਰਣਾਮ ਕਰਦਾ ਹਾਂ ਕਿ ਤੁਹਾਡੇ ਸਦਕਾ ਆਪਾਂ ਅੱਜ ਇਸ ਮੁਕਾਮ ਦੇ ਉੱਤੇ ਪਹੁੰਚੇ ਹਾਂ ਕਿ ਜਿੱਥੇ ਮੌਜੂਦਾ ਪਾਰਟੀਆਂ ਤੋਂ ਪੰਜਾਹ ਸੌ ਬੰਦੇ ਨਹੀਂ ਇਕੱਠੇ ਹੁੰਦੇ ਤੇ ਆਪਣੇ ਕੋਲ ਬੰਦਿਆਂ ਦਾ ਹਮੇਸ਼ਾ ਹੜ੍ਹ ਆਉਂਦਾ ਹੈ, ਕਿਉਂਕਿ ਤੁਸੀਂ ਦਿਲ ਤੋਂ ਕਾਂਗਰਸੀ ਹੋ। ਮੈਂ ਅੱਜ ਇੱਥੇ ਜੀ ਆਇਆਂ ਵੀ ਆਖਦਾ ਸਾਡੇ ਗੈਰੀ ਕੋਟਲੀ ਜੀ ਨੂੰ, ਜੋ ਜ਼ਿਲ੍ਹੇ ਦੇ ਪ੍ਰਧਾਨ ਬਣੇ ਨੇ ਯੂਥ ਦੇ, ਔਰ ਬਹੁਤ ਸਾਰਾ ਯੂਥ ਦਾ ਕਾਫਲਾ ਨਾਲ ਲੈ ਕੇ ਗਗਨ ਔਜਲਾ ਜੀ ਜੋ ਸਾਡੇ ਬਲਾਕ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਆ।
Charanjit Singh Channi ਜਿੰਦਾਬਾਦ। ਡਾਕਟਰ Navjot Singh Dahiya ਜਿੰਦਾਬਾਦ। ਡਾਕਟਰ Navjot Singh Dahiya ਜਿੰਦਾਬਾਦ। ਸਰਦਾਰ charanjit singh channi।
Indian National Congress ਜਿੰਦਾਬਾਦ। Indian National Congress ਜਿੰਦਾਬਾਦ। Sardar Charanjit Singh Channi। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ।
ਆ ਫੜ ਲਈ ਆਪਾਂ ਪੁਆਇੰਟ।
ਆਈ ਸਰ ਇੱਧਰ ਦੇਖੋ ਸਾਹਮਣੇ। ਆਈ ਸਰ ਇੱਧਰ ਦੇਖਿਓ।
ਚੰਨੀ ਸਰ।
ਸਰ ਜੀ ਇੱਧਰ। ਆਈ ਸਰ ਇੱਧਰ ਦੇਖਿਓ, ਇੱਧਰ ਹੀ। ਹਾਂਜੀ, ਇਹ ਸਰ ਇੱਧਰ। ਓਕੇ ਜੀ।
ਉੱਪਰ ਦੀ ਕੱਢੋ, ਉੱਪਰ ਦੀ।
ਸਾਬਕਾ ਮੁੱਖ ਮੰਤਰੀ, ਮੌਜੂਦਾ ਮੈਂਬਰ ਪਾਰਲੀਮੈਂਟ ਜਲੰਧਰ ਸਾਹਿਬ charanjit singh channi ਸਾਹਿਬ, ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ Nakodar ਹਲਕੇ ਦੇ congress ਪਾਰਟੀ ਦੇ ਇੰਚਾਰਜ ਡਾਕਟਰ Navjot Singh Dahiya ਜੀ, ਤੇ ਬਹੁਤ ਹੀ ਸਤਿਕਾਰਯੋਗ ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਬਾਕੀ ਅਹੁਦੇਦਾਰ ਸਾਹਿਬਾਨ, ਦਰਜਾ ਬਦਰਜਾ ਪਾਰਟੀ ਦੇ ਸਾਰੀ ਲੀਡਰਸ਼ਿਪ ਔਰ ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਤਾਂ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਨੌਜਵਾਨ ਵੀਰ ਤੇ ਸ਼ਹਿਰ ਦੇ ਸਾਰੇ ਐਮਸੀ ਸਾਹਿਬਾਨ ਔਰ ਸਾਰੇ ਹੀ ਤੁਸੀਂ Nakodar ਹਲਕੇ ਦੇ congress ਪਾਰਟੀ ਨੂੰ ਪਿਆਰ ਕਰਨ ਵਾਲੇ ਸਾਰੇ ਮੇਰੇ ਸਤਿਕਾਰਯੋਗ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਛਿਹੱਤਰਵੇਂ ਗਣਤੰਤਰ ਦਿਵਸ ਤੇ, ਜਿੱਥੇ ਅੱਜ ਆਪਾਂ ਮਨਾ ਰਹੇ ਹਾਂ, ਔਰ ਨਾਲ ਹੀ ਅੱਜ ਤੁਹਾਨੂੰ Nakodar ਵਾਸੀਆਂ ਨੂੰ congress ਪਾਰਟੀ ਦਾ ਦਫ਼ਤਰ ਦਹੀਆ ਸਾਹਿਬ ਬਣਾ ਕੇ ਸਥਾਪਿਤ ਕਰਕੇ ਦੇ ਰਹੇ ਆ। ਇਸ ਗੱਲ ਦੀ ਬਹੁਤ ਬਹੁਤ ਵਧਾਈ, ਕਿਉਂਕਿ ਤੁਸੀਂ ਪਿਛਲੇ ਸਮੇਂ
ਦਹੀਆ ਸਾਹਿਬ ਨੂੰ ਮੈਂ ਕਈ ਵਾਰ ਦੇਖਦਾ ਯਾਰ, ਇੰਨਾ ਪੈਸੇ ਵਾਲਾ ਬੰਦਾ ਹੈ, ਇੰਨੇ ਵਧੀਆ ਹਸਪਤਾਲ ਚੱਲਦੇ ਐ, ਹੋਟਲ ਚੱਲਦੇ ਐ, ਵੀ ਇਹਨੂੰ ਪਤਾ ਨਹੀਂ ਕਿਆ ਪੁੱਛ ਪਿਆ ਵਾ ਇੱਧਰ। ਪਰ ਜਿਹਨੂੰ ਇਹ ਸਤਿ ਸ੍ਰੀ ਅਕਾਲ ਦੀ ਝਟਕ ਪੈ ਜਾਵੇ ਨਾ, ਉਹ ਫਿਰ ਉਧਰ ਨੂੰ ਨਹੀਂ ਮੁੜਦਾ ਪੈਸੇ ਕੰਨੀ ਨੂੰ। ਹੈ ਸਾਰੀ ਸਤਿ ਸ੍ਰੀ ਅਕਾਲ ਦੀ ਝਟਕੇ ਹੈ। ਮੈਂ ਵੀ ਪਹਿਲਾਂ ਸਕੂਲ ਵਿੱਚ ਇਲੈਕਸ਼ਨ ਲੜਿਆ, ਫਿਰ ਕਾਲਜ ਲੜਿਆ, ਤਿੰਨ ਵਾਰ ਐਮਸੀ ਬਣਿਆ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ। ਫਿਰ congress ਮੈਨੂੰ ਟਿਕਟ ਨਹੀਂ ਸੀ ਦਿੰਦੀ, ਮੈਂ ਆਜ਼ਾਦ ਐਮਐਲਏ ਬਣ ਗਿਆ, ਲੋਕਾਂ ਨੇ ਬਣਾਤਾ। ਤਿੰਨ ਵਾਰ ਐਮਐਲਏ ਬਣਿਆ, ਫਿਰ ਆਪੋਜੀਸ਼ਨ ਲੀਡਰ, ਮੰਤਰੀ, ਮੁੱਖ ਮੰਤਰੀ। ਲੇਕਿਨ ਹੈ ਸਾਰਾ ਕੁਝ ਸਤਿ ਸ੍ਰੀ ਅਕਾਲ ਦੀ ਭੁੱਖ ਹੈ। ਇਹ ਜਦ ਅਗਲਾ ਕਹਿੰਦਾ ਨਾ ਪ੍ਰਧਾਨ ਜੀ ਸਤਿ ਸ੍ਰੀ ਅਕਾਲ, ਐ ਹੋ ਜਾਂਦਾ ਵੀ ਪਤਾ ਨਹੀਂ ਕਿਆ ਐਸੀ ਹੈਗੀ ਹੈ। ਬਸ ਇਹੀ ਚੀਜ਼ ਖਿੱਚੀ ਫਿਰਦੀ ਆਪਾਂ ਸਾਰਿਆਂ ਨੂੰ, ਤੁਸੀਂ ਵੀ ਜਿੰਨੇ ਬੈਠੇ ਆ ਨਹੀਂ, ਸਾਰਿਆਂ ਨੂੰ ਆਪਣੇ ਆਪਣੇ ਕੰਮ ਕਾਰ ਬਥੇਰੇ, ਹੋਰ ਦੁਨੀਆ ਆਪਣੇ ਆਪਣੇ ਕੰਮਾਂ 'ਚ ਲੱਗੀ ਵੀ, ਕੋਈ ਹਲ ਵਾਹ ਰਿਹਾ, ਕੋਈ ਪਾਣੀ ਦੇ ਰਿਹਾ ਆਪਣੀ ਖੇਤੀ ਨੂੰ, ਆਪਾਂ ਉਰੇ ਬੈਠੇ ਆ ਸਤਿ ਸ੍ਰੀ ਅਕਾਲ ਨੂੰ ਲੈ ਕੇ ਨਾਲ। ਪਰ ਇਹ ਇੱਕ ਬਹੁਤ ਬੜੀ ਸਮਾਜ ਸੇਵਾ ਹੈ। ਜਿਹੜਾ ਬੰਦਾ ਆਪਣਾ ਪਰਿਵਾਰ ਦਾ ਟਾਈਮ ਕੱਢ ਕੇ ਛੱਡ ਕੇ, ਪਰਿਵਾਰ ਦਾ ਦੇ ਕੰਮ ਛੱਡ ਕੇ ਸਮਾਜ ਵਾਸਤੇ ਘੁੰਮਦਾ, ਉਹ ਵੀ ਧੰਨਤਾ ਦਾ ਪਾਤਰ ਹੈ। ਤੁਸੀਂ ਸਾਰੇ ਜਾਣੇ ਧੰਨਤਾ ਦੇ ਪਾਤਰ ਹੋ, ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਤੁਸੀਂ ਪਾਰਟੀ ਵਾਸਤੇ ਆਏ ਹੋ, ਪਾਰਟੀ ਲੋਕਾਂ ਵਾਸਤੇ ਹੈ। congress ਪਾਰਟੀ ਉਹ ਪਾਰਟੀ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ। ਆ ਜਿਹੜੇ ਆਰਐਸਐਸ ਵਾਲੇ ਫਿਰਦੇ ਹੈ ਜਾਂ ਬੀਜੇਪੀ ਵਾਲੇ, ਇਹਨਾਂ ਨੂੰ ਪੁੱਛ ਕੇ ਦੇਖਿਓ, ਇਹਨਾਂ ਦੀ ਕੋਈ ਇਤਿਹਾਸ ਦੇ ਵਿੱਚ ਤੁਹਾਨੂੰ ਕੋਈ ਗੱਲ ਨਹੀਂ ਮਿਲੂਗੀ ਕਿ ਇਹਨਾਂ ਨੇ ਆਜ਼ਾਦੀ ਬਾਰੇ ਕੁਝ ਵੀ ਕੀਤਾ। ਇਹ ਅੰਗਰੇਜ਼ਾਂ ਨਾਲ ਮਿਲ ਕੇ ਉਸ ਟਾਈਮ ਗਦਾਰੀਆਂ ਕਰਦੇ ਰਹੇ। ਇਹਨਾਂ ਦੇ ਲੀਡਰ ਫੜ ਵੀ ਲਏ ਸੀ ਦੋ ਚਾਰ, ਉਹ ਮਾਫੀਆ ਮੰਗ ਕੇ ਜੇਲ੍ਹ ਚੋਂ ਆ ਗਏ। ਭਗਤ ਸਿੰਘ ਵਾਂਗੂ ਨਹੀਂ ਹੈ ਕਿ ਵੀ ਹਾਂ ਤੁਸੀਂ ਫਾਂਸੀ ਲਾ ਦਿਓ, ਮੈਂ ਝੁਕਦਾ ਨਹੀਂ ਹੈ। ਦੋ ਹਜ਼ਾਰ ਬਾਈ ਚ ਤਾਂ ਮੈਨੂੰ ਪਿੰਡ ਵਾਲੇ ਅੰਦਰ ਨਾ ਵੜਨ ਦੇਣ। ਮੈਂ ਕਿਹਾ ਯਾਰ ਮੁਸੀਬਤ ਕਿਆ ਆ ਗਈ, ਵਿਰੋਧ ਉਹਦਾ ਗਲ ਮੇਰੇ ਪਿਆ ਹੋਇਆ, ਤਾਂ ਵੜਨੇ ਨਾ ਦੇਣ। ਮੈਂ ਔਖਾ ਸੌਖਾ ਪੁਲਿਸ ਦੀ ਸਹਾਇਤਾ ਦੇ ਨਾਲ ਅੰਦਰ ਜਾ ਕੇ ਬੋਲ ਕੇ ਆਇਆ, ਜਿਸ ਤਰ੍ਹਾਂ ਅੱਤਵਾਦ ਚ ਬੋਲਣਾ ਹੁੰਦਾ। ਤਾਂ ਥੋੜੇ ਦਿਨਾਂ ਬਾਅਦ ਉਹ ਝਾੜੂ ਜੁਆਇਨ ਕਰ ਗਿਆ ਆਪੇ ਸਰਪੰਚ। ਉਹ ਮੈਂ ਕਿਹਾ ਸਾਰਾ ਪਿੰਡੇ ਮੇਰੇ ਘਰ ਆ ਗਿਆ, ਕਹਿੰਦੇ ਜੀ ਹੁਣ ਅਸੀਂ ਤੁਹਾਡੇ ਨਾਲ ਹੈ। ਮੈਨੂੰ ਢਾਈ ਸੌ ਵੋਟ ਪਰ ਪਿੰਡ ਜਿਤਾ ਤਾ, ਸਿਰਫ ਉਹ ਇੱਕ ਬੰਦੇ ਕਰਕੇ। ਕਈ ਵਾਰ ਮੋਹਰੀ ਐਸਾ ਕੌੜਾ ਬੰਦਾ ਆਪਾਂ ਬਣਾ ਲੈਂਦੇ ਹਾਂ। ਸੋ ਦਹੀਆ ਸਾਹਿਬ ਜਿਹੜੇ ਲਗਾਤਾਰ ਪਿੰਡ ਹਾਰ ਰਹੇ ਨਾ, ਉੱਤੇ ਮੋਹਰੀ ਪਰ ਦੇਖ ਲਓ ਕਹੇ ਜੀ ਹੈ, ਸਿੱਧੀ ਜਿਹੀ ਗੱਲ ਹੈ।
ਮੈਂ ਤੁਹਾਨੂੰ ਸਾਫ਼ ਦੱਸਦਾ, ਜਾਂ ਤਾਂ ਮੋਹਰੀ ਆਪਣੇ ਆਪ ਨੂੰ ਠੀਕ ਕਰ ਲਵੇ, ਜੇ ਉਹ ਚੰਗਾ ਵਿਚਰੂਗਾ ਜਿਹੜਾ ਤੁਸੀਂ ਮੂਹਰੇ ਕਰਿਆ ਹੋਇਆ ਤਾਂ ਤੁਸੀਂ ਜਿੱਤਣਾ। ਤੁਸੀਂ ਜਿੰਨੇ ਮਰਜ਼ੀ ਚੰਗੇ ਹੋ ਜਾਓ, ਜਿੰਨੇ ਮਰਜ਼ੀ ਪਾਰਟੀ ਹੋਵੇ, ਅਗਲੇ ਕਹਿੰਦੇ ਜੀ ਇਹ ਸਰਪੰਚ ਆ ਬਹੁਤ ਆਕੜ ਕਰਦਾ, ਇਹਨੂੰ ਸਬਕ ਸਿਖਾਉਣਾ। ਐ ਦੇਖਦੇ ਨਹੀਂ ਵੀ ਹਾਰ ਦਾ ਪਿੱਛੇ ਦੀ ਮੂਹਰਲੇ ਨੇ ਜਾਣਾ, ਤੂੰ ਇਹਨੂੰ ਹਰਾਉਂਦੇ ਹਰਾਉਂਦੇ ਮੈਨੂੰ ਹਰਾ ਦੇਣਾ। ਸੋ ਲੋਕ ਮੂਹਰਲੇ ਨੂੰ ਦੇਖ ਕੇ ਪਿੰਡ 'ਚ ਹਰਾ ਦਿੰਦੇ ਪਿੰਡ, ਇਹ ਨਹੀਂ ਦੇਖਦੇ ਵੀ ਹਾਰਨਾ ਤਾਂ ਭਾਈ ਉੱਪਰਲੇ ਨੇ ਜਿਹਨੂੰ ਅਸੀਂ ਵੋਟਾਂ ਪਾ ਰਹੇ ਹਾਂ। ਸੋ ਇਸ ਕਰਕੇ ਤੁਸੀਂ ਮੋਹਰੀ ਹੋ, ਮੈਂ ਤੁਹਾਨੂੰ ਤਾਂ ਸੁਣਾ ਰਿਹਾ ਕਿ ਹਰ ਪਿੰਡ ਤੁਸੀਂ ਸਾਂਭਣਾ, ਤੁਹਾਨੂੰ ਵੀ ਚੰਗਾ ਵਰਤਣ ਦੀ, ਚੰਗਾ ਬਣਨ ਦੀ ਪਿੰਡ ਦੇ ਵਿੱਚ ਲੋੜ ਹੈ। ਜਿਹੜੇ ਬੰਦੇ ਆਪਾਂ ਤੋਂ ਨਾਰਾਜ਼ ਹੈ ਉਹਨਾਂ ਨੂੰ ਮਨਾਓ। ਆਪਣਾ ਆਕੜ ਔਰ ਰਾਜਨੀਤੀ ਦਾ ਤਾਂ ਬੈਰ ਹੈ, ਜਿਹਨੇ ਆਕੜ ਆਕੜ ਕਰਨੀ ਹੈ ਨਾ, ਉਹ ਰਾਜਨੀਤੀ ਨਾ ਕਰੇ, ਕੋਈ ਹੋਰ ਕੰਮ ਕਰ ਲਵੇ।
ਅੱਜ Nakodar ਹਲਕੇ ਦੇ ਵਿੱਚ congress ਕਮੇਟੀ ਦਾ ਦਫ਼ਤਰ ਖੋਲ੍ਹਿਆ ਗਿਆ, ਉਹਦਾ ਉਦਘਾਟਨ ਹੋਇਆ। ਮੈਂ ਸਾਰੇ Nakodar ਹਲਕੇ ਦੇ ਲੋਕਾਂ ਨੂੰ, ਖਾਸ ਤੌਰ ਤੇ ਨਵਜੋਤ ਸਿੰਘ ਦਹੀਆ ਜੀ ਜਿਹੜੇ ਕਿ ਸਾਡੇ ਹਲਕਾ ਇੰਚਾਰਜ ਹੈ, ਜਿਨ੍ਹਾਂ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਤੇ congress ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਦਾ ਦਫ਼ਤਰ ਹੈ ਜਿਹੜਾ ਸਾਡਾ ਇੱਥੇ ਇਹ ਚਾਲੂ ਹੋਇਆ ਤੇ ਇੱਥੇ ਮੈਂ ਵੀ ਬੈਠੇ ਕਰਾਂਗਾ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਦਾ ਹੱਲ ਕਰਾਂਗੇ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਕਿਉਂਕਿ ਹੁਣ ਪਿਛਲੇ ਚਾਰ ਸਾਲ ਤੋਂ ਤਕਰੀਬਨ ਮੈਂ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ ਔਰ ਮੈਂ ਇਸ ਚੀਜ਼ ਦੀ ਕਮੀ ਮਹਿਸੂਸ ਕਰ ਰਿਹਾ ਸੀ, ਕਿਉਂਕਿ ਜਦੋਂ ਕਿਸੇ ਵਰਕਰ ਤੇ ਭੀੜ ਪੈਂਦੀ ਹੈ ਉਹਨੂੰ ਕੁਛ ਨਹੀਂ ਦਿਖਦਾ, ਤੇ ਉਹਦੇ ਲਈ ਉਹਦੀ ਸਹੂਲਤ ਲਈ ਅਸੀਂ ਇੱਥੇ ਦਫ਼ਤਰ ਖੋਲ੍ਹਿਆ ਔਰ ਅਸੀਂ ਵਰਕਿੰਗ ਡੇਜ਼ ਦੇ ਵਿੱਚ ਇੱਥੇ ਦਸ ਤੋਂ ਪੰਜ ਕੋਈ ਨਾ ਕੋਈ ਮੌਜੂਦ ਹੋਇਆ ਕਰੇਗਾ, ਤੇ ਉੱਦਾਂ ਵੀ ਚੌਵੀ ਆਵਰਸ ਇੱਥੇ ਇੱਕ ਰਜਿਸਟਰ ਤੇ ਟੈਲੀਫੋਨ ਦੀ ਫੈਸਿਲਿਟੀ ਹੈ। ਉਹਦੇ ਤੋਂ ਬਿਨਾਂ ਅਸੀਂ ਇੱਥੇ ਟਾਈਪਿਸਟ, ਕੋਈ ਕਿਸੇ ਨੇ ਕੋਈ ਛੋਟੀ ਮੋਟੀ ਅਰਜ਼ੀ ਟਾਈਪ ਕਰਾਉਣੀ ਹੈ, ਕਿਸੇ ਦਾ ਕੋਈ ਜਿਹੜਾ ਕੰਮ ਰੂਟੀਨ ਕੰਮ ਹੈ, ਕਿਉਂਕਿ ਬਹੁਤ ਸਾਰੇ ਜਿਹੜੇ congress ਪਾਰਟੀ ਨਾਲ ਸਾਡੇ ਜੁੜੇ ਹੋਏ ਲੀਡਰ ਔਰ ਵਰਕਰ ਸਾਹਿਬਾਨ ਹੈ, ਉਹ ਕੁਦਰਤੀ ਕੁਛ ਇੱਦਾਂ ਦਾ ਦਰਿਆ ਦਾ ਇਲਾਕਾ ਹੋਣ ਕਰਕੇ, ਕੁਛ ਹੋਣ ਕਰਕੇ ਉਹ ਵਿੱਦਿਆ 'ਚ ਪਿਛੜ ਗਏ ਔਰ ਛੋਟੇ ਛੋਟੇ ਕੰਮਾਂ ਲਈ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿੱਦਾਂ ਹੋਵੇ। ਸੋ ਅਸੀਂ ਇੱਥੋਂ ਉਹਨਾਂ ਲਈ ਇੱਕ ਤਰ੍ਹਾਂ ਨਾਲ ਹੈਲਪ ਕਰਾਂਗੇ ਕਿ ਉਹਨਾਂ ਨੂੰ ਜੇ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ ਇੱਥੋਂ ਕੰਮ ਚੱਲੂਗਾ।
ਸਰ, ਹਲਕੇ ਦੇ ਵਿੱਚ congress ਨੂੰ ਤਕੜਾ ਕਰਨ ਲਈ ਕਿਹੜੀ ਤਿਆਰੀ ਕਰ ਰਹੇ ਹੋ?
congress ਤਕੜਾ ਕਰਨ ਦੀ ਲੋੜ ਹੀ ਨਹੀਂ। ਜਿਹੜੀ congress ਹੈ ਇਹ ਜੱਦੀ ਪੁਸ਼ਤੀ congress ਦਾ ਘਰ ਹੈ। ਜੇ ਦੁਆਬੇ ਚੋਂ ਕਿਤੇ ਉਹ ਚੀਫ ਮਿਨਿਸਟਰ ਕਦੀ ਬਣਿਆ ਤਾਂ Nakodar ਹਲਕੇ ਤੋਂ ਸਰਦਾਰ ਦਰਬਾਰਾ ਸਿੰਘ ਬਣੇ ਸੀਗੇ। ਸਾਡੇ ਜੇ ਸਪੀਕਰ ਬਣੇ ਤਾਂ ਸਰਦਾਰ ਦਰਬਾਰਾ ਸਿੰਘ, ਉਹ ਵੀ ਇਸ ਹਲਕੇ ਤੋਂ ਬਣੇ ਸੀਗੇ। ਸਰਦਾਰ ਅਮਰਾਓ ਸਿੰਘ ਪਹਿਲਾਂ ਮੰਤਰੀ, ਕਈ ਵਾਰੀ ਐਮ ਐਲ ਏ ਔਰ ਫਿਰ ਉਹ ਉੱਥੇ ਬਣੇ।
ਔਰ ਸਾਡੇ ਸਰਦਾਰ ਅਮਰਜੀਤ ਸਿੰਘ ਸਮਰਾ ਜੀ, ਜਿਨ੍ਹਾਂ ਨੇ ਲਗਾਤਾਰ ਇੱਥੋਂ ਚਾਰ ਵਾਰੀ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ ਔਰ ਨੁਮਾਇੰਦਗੀ ਕੀਤੀ। ਇਸ ਹਲਕੇ 'ਚ ਕੰਮ ਕਰਨ ਦਾ ਇਸ ਕਰਕੇ ਅੱਛਾ ਲੱਗਦਾ ਹੈ ਕਿਉਂਕਿ ਕਿਸੇ ਦੀ ਪੱਗ ਨੂੰ ਦਾਗ ਨਹੀਂ ਹੈ। ਸਾਡੇ ਜਿੰਨੇ ਪੁਰਾਣੇ ਲੀਡਰ ਹੈ, ਕਦੀ ਕੋਈ ਉਂਗਲ ਉੱਚੀ ਕਰਕੇ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਇੱਥੇ ਕੋਈ ਕਰਪਸ਼ਨ ਦਾ, ਕੋਈ ਰੇਤਾ ਦਾ, ਕੋਈ ਥਾਣਿਆਂ ਦਾ, ਕੋਈ ਰਜਿਸਟਰੀ ਦਾ, ਜੋ ਅੱਜ ਕੱਲ੍ਹ ਦਾ ਚੱਲਣ ਬਣ ਗਿਆ, ਉਹ ਕਦੀ ਇੱਦਾਂ ਦਾ ਕੰਮ ਕੀਤਾ ਹੋਵੇ। ਔਰ ਮੈਂ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਨਵੀਂ ਹਲਕਾਬੰਦੀ ਹੋਈ, ਨੂਰ ਮਹਿਲ ਔਰ ਜਿਹੜਾ ਨਕੋਦਰ ਦਾ ਰਲੇਵਾਂ ਹੋਇਆ, ਉਹਦੇ ਕਰਕੇ ਕੁਝ ਵਰਕਰਾਂ ਦੇ ਵਿੱਚ ਕੋਈ ਸਮਝ ਨਹੀਂ ਆਉਂਦੀ ਸੀ ਵਰਕਰਾਂ ਨੂੰ ਕਿੱਦਾਂ ਕਰੀਏ, ਕਿੱਥੇ ਜਾਈਏ, ਕੀ ਹੋਊਗਾ। ਔਰ ਕੁਝ ਜਿਹੜੇ ਤਕੜੇ ਪਿੰਡ ਨਕੋਦਰ ਹਲਕੇ ਦੇ ਸੀ, ਜਿਵੇਂ ਜੰਡਿਆਲਾ, ਸਭਰਾਵਾਂ, ਉਹ ਜਿਹੜੇ ਆ ਉਹ ਕੈਂਟ ਹਲਕੇ ਦੇ ਵਿੱਚ ਪੈ ਗਏ। ਪਰ ਇਸ ਜਿਹੜਾ ਮੈਂ ਸਾਰਾ ਚਾਰ ਸਾਲਾਂ ਦੀ ਮਿਹਨਤ 'ਚ ਦੇਖਿਆ ਕਿ ਇੱਥੇ ਸਿਰਫ ਆਪਣੇ ਜਿਹੜੇ ਕਾਂਗਰਸੀ ਹੈ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣ ਦੀ ਲੋੜ ਹੈ ਕਿ ਅਸੀਂ ਪੱਖਪਾਤ ਤੋਂ ਬਿਨਾਂ ਜਿਹੜੀ ਹੈ ਸਿਆਸਤ ਕਰਾਂਗੇ। ਸਾਡਾ ਕੋਈ ਧੜਾ ਨਹੀਂ, ਸਾਡਾ ਇੱਕੋ ਹੀ ਧੜਾ ਹੈ, ਉਹ ਸੋਨੀਆ ਗਾਂਧੀ, ਖੜਗੇ ਤੇ rahul gandhi ਜੀ ਹੈ। ਅਸੀਂ ਪੰਜੇ ਦੇ ਨਿਸ਼ਾਨ ਥੱਲੇ ਸਾਰੇ ਇੱਕ ਹੈ, ਸਾਰਿਆਂ ਦੇ ਵਿੱਚ ਇਹੀ ਗੱਲ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ।
ਦਫ਼ਤਰ ਦੇ ਮੌਕੇ ਤੇ ਹੀ ਜਿਹੜਾ ਰੈਲੀ ਦਾ ਰੂਪ ਧਾਰ ਜਾਣਾ, ਕਿਸ ਤਰ੍ਹਾਂ ਦੇ?
ਦੇਖੋ, ਚਾਰ ਸਾਲਾਂ ਦੇ ਵਿੱਚ ਜੇ ਐਵਰੇਜ ਆਪਾਂ ਗੱਲ ਕਰੀਏ ਤੇ ਬਾਰਾਂ ਸੌ ਦਿਨ ਜੇ ਉੱਪਰਲੇ ਕੁਛ ਮੈਂ ਦਿਨ ਆਪਣੇ ਲਈ ਵੀ ਲੈ ਲਏ ਹੋਣ, ਪੈਂਹਠ ਦਿਨ ਕਿਤੇ ਆਪਣੇ ਪਰਿਵਾਰ ਨੂੰ ਦੇ ਦਿੱਤੇ ਹੋਣ ਸਾਲ ਦੇ, ਤੇ ਬਾਰਾਂ ਸੌ ਦਿਨਾਂ ਦੇ ਵਿੱਚ ਤੁਸੀਂ ਮੈਨੂੰ ਅਕਸਰ ਪ੍ਰੋਗਰਾਮਾਂ ਤੇ ਮਿਲਦੇ ਰਹਿੰਦੇ ਹੋ। ਐਵਰੇਜ ਮੈਂ ਦਸ ਤੋਂ ਵੱਧ ਪ੍ਰੋਗਰਾਮ ਕਰਦਾ। ਮੈਂ ਚਾਰ ਹਜ਼ਾਰ ਘਰਾਂ ਦੇ ਵਿੱਚ ਤਕਰੀਬਨ ਤਕਰੀਬਨ ਇਹਨਾਂ ਦੇ ਦਿਨਾਂ ਦੇ ਵਿੱਚ ਜਿਹੜਾ ਮੈਂ ਜਾ ਕੇ ਆਇਆ, ਤੇ ਉਹ ਲੋਕ ਪਿਆਰ ਕਰਦੇ ਆ। ਜੇ ਉਹ ਮੈਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਤੇ ਜਿੱਦਣ ਮੈਨੂੰ ਲੋੜ ਹੈ ਉਹਨਾਂ ਨੇ ਵੀ ਮੇਰੇ ਨਾਲ ਖੜਨਾ, ਕਿਉਂਕਿ ਜਿਹੜੀ ਇਹ ਮੇਰੀ ਲੋੜ ਹੈ ਪਰਸਨਲ ਲੋੜ ਨਹੀਂ ਹੈਗੀ। ਮੈਂ ਜੇ ਉਹਨਾਂ ਦੇ ਕੋਲ ਜਾਂਦਾ ਕੋਈ ਮੈਂ ਪਰਸਨਲ ਆਪਣੇ ਮਵਾਦ ਲਈ ਨਹੀਂ ਜਾਂਦਾ, ਮੈਂ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਦੀ ਜਿਹੜੀ ਜਿਹੜੇ ਵਫਾਦਾਰ ਸਾਥੀ ਹੈ ਔਰ ਜਿਨ੍ਹਾਂ ਨੇ ਪਾਰਟੀ ਲਈ ਬਹੁਤ ਸਾਲ ਆਪਣੇ ਆਪ ਲਈ ਕੰਮ ਕੀਤਾ। ਮੇਰੇ ਕੋਲ ਇੱਥੇ ਸਰਦਾਰ ਜਸਪਾਲ ਸਿੰਘ ਗਦਰਾ ਜੀ ਹੁਣੇ ਗਏ ਆ, ਸਾਡੇ ਹਰਬੰਸ ਸਿੰਘ ਸੈਕਟਰੀ ਜੀ ਹੈ, ਭੋਡੇ ਤੋਂ ਸਾਡੇ ਗੁਰਬਚਨ ਸਿੰਘ ਹੈ। ਇਹ ਉਹ ਬੰਦੇ ਆ ਜਿਹੜੇ ਸਾਈਕਲਾਂ ਦੇ ਉੱਤੇ ਵੀ ਬਠਿੰਡੇ ਤੱਕ ਰੈਲੀਆਂ ਦੇ ਵਿੱਚ ਜਾਂਦੇ ਰਹੇ ਆ ਔਰ ਆਪਣੀ ਜਵਾਨੀ ਦੇ ਵਿੱਚ ਇਹ ਕੰਮ ਕਰਦੇ ਰਹੇ। ਜਦੋਂ ਇਹਨਾਂ ਘਰਾਂ ਜਾ ਕੇ ਕਿੱਦਾਂ congress ਨੂੰ ਇਹਨਾਂ ਨੇ ਖੜਾ ਕੀਤਾ, ਕਿਉਂਕਿ ਨੂਰਮਹਿਲ ਜਿਹੜਾ ਸੀ ਉਹ ਕਾਮਰੇਡਾਂ ਦਾ ਇਲਾਕਾ ਸੀ, ਔਰ ਕਿੱਦਾਂ congress ਨੇ ਸੰਘਰਸ਼ ਕਰਕੇ ਉੱਥੇ ਕਿੱਦਾਂ ਬੰਦ ਲਵਾਏ ਔਰ ਕਿੱਦਾਂ ਇਹ ਹੁਣ ਜਿਹੜੀ ਸਰਕਾਰ ਸੀ ਇਹਨਾਂ ਦੀਆਂ ਜ਼ਮੀਨਾਂ ਖੋਹਣ ਲੱਗੀ ਸੀ। congress ਪਾਰਟੀ ਦੇ ਇਹਨਾਂ ਲੀਡਰਾਂ ਨੇ ਸਾਡੇ ਸਹਿਯੋਗ ਨਾਲ ਔਰ ਸਾਡੇ ਸੀਨੀਅਰ ਲੀਡਰਾਂ ਦੇ ਖਹਿਰਾ ਸਾਹਿਬ ਔਰ ਰਾਜਾ ਵੜਿੰਗ ਦੇ ਸਹਿਯੋਗ ਨਾਲ ਉਹ ਜ਼ਮੀਨਾਂ ਦੇ ਅਸੀਂ ਕਬਜ਼ੇ ਨਹੀਂ ਹੋਣ ਦਿੱਤੇ, ਕਿਉਂਕਿ ਉਹ ਜਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਉਹ ਇੱਕ ਇੱਕ ਏਕੜ, ਦੋ ਦੋ ਏਕੜ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਲੋਕਾਂ ਦਾ ਘਰ ਚੱਲਦਾ ਹੈ।